ਕੀਰਤ ਸਿੰਘ ਤਪੀਆ ਦੀ ਕਵਿਤਾ ਉਦਾਸੀਆਂ ਲੋਹੜੀਆਂ। ਉਦਾਸੀਆਂ ਨੇ ਲੋਹੜੀਆਂ ਤੇ ਸਾਡੇ ਉਦਾਸੇ ਦਿਨ ਤਿਉਹਾਰ, ਕਿਸ ਰੱਬ ਨੂੰ ਸੁਣਾਈਏ ਦਿਲ ਆਪਣੇ ਦਾ ਹਾਲ। ਪੁੱਛੇ ਦੇਸ਼ ਦਿਆਂ ਕਿਸਾਨਾਂ ਨੂੰ ਕਿਉਂ ਹੱਡ ਬਾਲ ਕੇ ਲੋਹੜੀ ਸੇਕਣ, ਹਰ ਦਿਨ ਤਿਉਹਾਰ ਉਹ ਸੜਕਾਂ ਤੇ ਵਿਛ ਕੇ ਦੇਖਣ। ਕਿਉਂ ਦੇਸ਼ ਦਾ ਹੀ ਅੰਨਦਾਤਾ ਅੱਜ ਝੇਲ ਰਿਹਾ ਭੁੱਖਾਂ ਦੀ ਮਾਰ, ਕਿਸ ਰੱਬ ਨੂੰ ਸੁਣਾਈਏ ਦਿਲ ਆਪਣੇ ਦਾ ਹਾਲ। ਆਪਣੇ ਦੇਸ਼ ਦੇ ਰਖਵਾਲਿਆਂ ਹੀ ਅੱਜ ਆਪਣਿਆਂ ਦੇ ਰਾਹ ਡੱਕੇ, ਵਿੱਚ ਠੰਡੀਆਂ ਰਾਤਾਂ ਲਾਏ ਕਿਸਾਨਾਂ ਰਾਹਾਂ ਤੇ ਮੋਰਚੇ ਪੱਕੇ। ਆਮ ਜਨਤਾ ਵੀ ਹੁੰਦੀ ਹੈ ਰਾਹਾਂ ਤੇ ਖੱਜਲ ਖੁਆਰ, ਕਿਸ ਰੱਬ ਨੂੰ ਸੁਣਾਈਏ ਅੱਜ ਦਿਲ ਆਪਣੇ ਦਾ ਹਾਲ। ਖੁਸ਼ੀਆਂ ਗਮੀਆਂ ਦਿਨ ਤਿਉਹਾਰ ਸਭ ਸੜਕਾਂ ਤੇ ਹੀ ਗੁਜ਼ਾਰਦੇ, ਆਪਣੀਆਂ ਹੱਕੀ ਮੰਗਾਂ ਵਾਸਤੇ ਪ੍ਰਸ਼ਾਸਨ ਅੱਗੇ ਅਰਜ਼ ਵਿਚਾਰਦੇ, ਪਰ ਕੋਈ ਨਾ ਸੁਣਦਾ ਅੱਜ ਉਹਨਾਂ ਦੀ ਹਾਲ ਪਾਰ, ਕਿਸ ਰੱਬ ਨੂੰ ਸੁਣਾਈਏ ਅੱਜ ਦਿਲ ਆਪਣੇ ਦਾ ਹਾਲ। ਅੱਜ ਆਪਣੇ ਹੀ ਦੇਸ਼ ਵਿੱਚ ਅਸੀਂ ਲੱਗਦੇ ਹਾਂ ਪਰਾਏ, ਇੱਕੋ ਸਾਡੀ ਰਹਿਣੀ ਬਹਿਣੀ, ਇੱਕੋ ਹੀ ਮਾਂ ਨੇ ਸਭਨੀ ਜਾਏ, ਫਿਰ ਕਿਉਂ ਕਰਨ ਵਿਤਕਰਾ, ਰੁਲਦੇ ਨੇ ਬੁੱਢੇ ਤੇ ਰੁਲਦੇ ਨੇ ਬਾਲ, ਕਿਸ ਰੱਬ ਨੂੰ ਸੁਣਾਈਏ ਅੱਜ ਦਿਲ ਆਪਣੇ ਦਾ ਹਾਲ। ਰੱਬ ਕਰੇ ਇਹ ਸਭ ਮਸਲੇ ਜਲਦੀ ਹੱਲ ਹੋ ਜਾਵਣ, ਦੇਸ਼ ਦੀ ਖੁਸ਼ਹਾਲੀ ਵਾਸਤੇ ਧੁੰਮਾਂ ਦੁਨੀਆ ਵਿੱਚ ਪਾਵਣ। ਛੇਤੀ ਮਸਲੇ ਹੱਲ ਹੋ ਜਾਵਣ, ਹਰ ਕੋਈ ਲੈਂਦਾ ਦਿਸੇ ਸਾਰ, ਫਿਰ ਉਸ ਰੱਬ ਤੋਂ ਜਾਵਣ ਸਭੇ ਹਰਦਮ ਵਾਰੋ ਵਾਰ, ਫਿਰ ਉਸ ਰੱਬ ਤੋਂ ਜਾਵਣ ਸਭੇ ਹਰਦਮ ਵਾਰੋ ਵਾਰ। ਧੰਨਵਾਦ।